ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਕਰਨ ਵਾਲੇ ਹਾਂ ਨਰਾਤਿਆਂ ਦੀ ਸਫਾਈ।
ਤੇ ਹਜੇ ਤੇ ਵੈਸੇ ਸਰਾਧ ਚੱਲ ਰਹੇ ਆ, ਤੇ ਪਰ ਪਤਾ ਕੀ ਆ, 21 ਤਰੀਕ ਨੂੰ ਲਾਸਟ ਵਾਲਾ ਸਰਾਧ ਵਾ ਤੇ 22 ਤਰੀਕ ਤੋਂ ਪਹਿਲਾਂ ਨਰਾਤਾ ਵਾ, ਇਸ ਕਰਕੇ ਅਸੀਂ
ਨਾਲੇ ਗਾਇਸ, ਅਸੀਂ ਕੀਰਤਨ ਵੀ ਕਰਾਉਣਾ ਵਾ, ਇਸ ਕਰਕੇ ਨਾ ਅਸੀਂ ਸਫਾਈਆਂ ਕਰ ਰਹੇ ਹਾਂ ਅੱਜ ਹੀ। ਤੁਸੀਂ ਸਾਰਾ ਦੇਖਿਓ ਸਾਡਾ ਵਲੌਗ ਕਿੱਦਾਂ।
ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ ਵਾ, ਸਫਾਈਆਂ ਕਰਦੇ ਪਏ ਆ।
ਰੱਖਿਆ ਹੋਇਆ ਗਾਇਸ।
ਤੇ ਲਾਹ ਰਹੇ ਆ ਫੋਟੋਆਂ, ਫੋਟੋਆਂ ਸਾਰੀਆਂ ਲਾਹ ਕੇ ਜਾਲੇ ਜੂਲੇ ਲਾਉਂਦੇ ਪਏ।
ਬਾਹਰ ਗਾਇਸ ਗੈਵੀ ਜਾਲੇ ਲਾਉਣ ਲੱਗਿਆ ਹੋਇਆ।
ਜਾਲੇ ਲਾਉਂਦੇ ਪਏ ਆ ਇੱਧਰ। ਇੱਕ ਮਿੰਟ, ਰਸੋਈ ਵੀ ਸਾਰੀ ਖਾਲੀ ਕਰ ਲਈ ਆ। ਇੱਧਰ ਭਾਂਡੇ ਸਾਰੇ ਰੱਖੇ ਹੋਏ ਬਾਹਰ। ਫੋਟੋਆਂ ਫਾਟੋਆਂ ਸਾਰੀਆਂ ਲਾਹਤੀਆਂ, ਖਲਾਰਾ ਬੜਾ ਪਿਆ। ਤੇ ਭਾਂਡੇ ਸਾਰੇ ਬਾਹਰ ਕੱਢ ਕੇ ਰੱਖੇ ਹੋਏ ਵਿਹੜੇ ਵਿੱਚ। ਭਾਂਡੇ ਮਾਂਜਾਂਗੇ ਸਾਰੇ ਰਸੋਈ ਦੇ। ਮੇਰੇ ਵਾਰਸ ਸਾਡਾ ਇਹ ਲੀਕਾਂ ਮਾਰਨ ਡਿਆ ਕੰਧਾਂ ਦੇ ਉੱਤੇ। ਮਾਂਜੂ ਭਾਂਡੇ, ਮਾਂਜੋ। ਹਾਂ, ਮਾਂਜੋਗੇ? ਮਾਂਜੇਗਾ ਭਾਂਡੇ? ਲੈ। ਟੂਟੀ ਚੱਲਦੀ, ਟੂਟੀ। ਮਾਂਜ ਰਿਹਾ ਵਾ ਭਾਂਡੇ, ਟੂਟੀ ਚੱਲ ਰਹੀ ਆ। ਦੱਸ ਸਾਰਿਆਂ ਨੂੰ ਕਿ ਗਾਇਸ, ਇੱਧਰ ਦੇਖ ਕੇ। ਇੱਧਰ ਲੋ। ਵਾਰਸ, ਕਿ ਗਾਇਸ ਮੈਂ ਭਾਂਡੇ ਮਾਂਜ ਰਿਹਾ ਏ। ਚਾਚੀ ਕਾਲ ਵੀ ਬੁਲਾ ਦੇ, ਚਾਚੀ ਕਾਲ।
ਹੈਲੋ ਗਾਇਸ, ਸਤਿ ਸ੍ਰੀ ਅਕਾਲ। ਕਹਦੇ ਸਤਿ ਸ੍ਰੀ ਅਕਾਲ।
ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ। ਇੱਧਰ ਆਪਾਂ ਰਸੋਈ ਵੀ ਸਾਰੀ ਖਾਲੀ ਕਰ ਲਈ ਆ। ਰਸੋਈ ਦੇ ਵੀ ਸਾਰੇ ਭਾਂਡੇ ਭੁੰਡੇ ਬਾਹਰ ਕੱਢ ਕੇ ਤੇ ਰਸੋਈ ਨੂੰ ਵੀ ਕਰਾਂਗੇ ਚੰਗੀ ਤਰ੍ਹਾਂ ਸਾਫ਼। ਤੇ ਇੱਧਰ ਭਾਬੀ ਮੇਰੇ ਆਏ ਹੋਏ ਆ, ਉਹ ਹੈਲਪ ਕਰਾ ਰਹੇ ਨਾਲ। ਗੈਵੀ ਸਾਡਾ ਲਾਹ ਰਿਹਾ ਜਾਲੇ। ਸਾਡੀ ਕੀਰਤ ਵੀ ਮੇਰੇ ਨਾਲ ਕੰਮ ਕਰਾ ਰਹੀ ਆ। ਜਾਲੇ ਲਾਹ ਰਿਹਾ ਵਾ ਗੈਵੀ। ਨਵੇਂ ਕੱਪੜੇ ਪਾ ਕੇ, ਹਨਾ। ਥੋੜਾ ਜਿਹਾ ਕੰਮ ਖਤਮ ਹੋ ਜਾਊਗਾ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕਿੰਨਾ ਕੰਮ ਅਸੀਂ ਨਿਬੇੜ ਲਿਆ। ਬਣੇ ਰਹੋ ਸਾਡੇ ਵਲੌਗ ਦੇ ਨਾਲ।
ਗਾਇਸ, ਇੱਥੇ ਸਫਾਈਆਂ ਹੋ ਰਹੀਆਂ ਨੇ। ਸਾਰੇ ਗਾਇਸ ਭਾਂਡੇ ਮਾਂਜ ਰਹੇ ਨੇ ਇੱਥੇ। ਇੱਥੇ ਆਪਾਂ ਸੁੱਕਣੇ ਪਾਤੇ ਸਾਰੇ ਭਾਂਡੇ। ਗਾਇਸ, ਇੱਥੇ ਮਾਮੀ ਵੀ ਕਰ ਰਹੇ ਨੇ ਰਸੋਈ ਦੀ ਸਫਾਈ। ਸਾਰੀ ਰਸੋਈ ਸਾਫ਼ ਹੋ ਚੁੱਕੀ ਇੱਥੇ। ਤੇ ਆਪਾਂ ਪਾਣੀ ਨਾਲ ਸਾਰਾ ਫਰਸ਼ ਸਾਫ਼ ਕਰਦੇ ਪਏ ਆ। ਗਾਇਸ, ਇੱਥੇ ਸਾਰੇ ਕਰ ਰਹੇ ਨੇ ਸਫਾਈਆਂ। ਇੱਥੇ ਵਾਰਸ ਤੇ ਕੀਰਤ ਲੱਗੇ ਹੋਏ ਨੇ ਐਵੇਂ ਭਿੱਜਣ ਲਈ। ਆ ਦੇਖੋ ਪਾਣੀ ਵਿੱਚ। ਵਾਰਸ ਸ਼ਰਾਰਤਾਂ ਕਰ ਰਿਹਾ ਵਾ ਇੱਥੇ। ਬਾਚੂ, ਇੱਧਰ ਦੇਖੋ। ਬਾਚੂ, ਬਾਚੂ, ਆਪਾਂ ਕੀ ਕਰਦੇ ਪਏ ਆ?
ਮੈਂ ਦੁੱਧ ਪਾਉਣਾ।
ਕੀਰਤ ਕਹਿੰਦੀ ਮੈਂ
ਕਿੰਨਾ ਕਿੰਨਾ ਦੇ ਘਰੇ ਸਫਾਈਆਂ ਹੋ ਰਹੀਆਂ ਨੇ, ਸਾਨੂੰ ਕਮੈਂਟਾਂ 'ਚ ਦੱਸਿਓ ਜੀ। ਅਸੀਂ ਤਾਂ ਪਹਿਲਾਂ ਹੀ ਕਰਦੇ ਲੱਗੇ ਆਂ ਸਫਾਈਆਂ, ਕਿਉਂਕਿ 22 ਤਰੀਕ ਨੂੰ ਪਹਿਲਾਂ ਨਰਾਤਾ ਸ਼ੁਰੂ ਆ। ਪਹਿਲਾਂ ਹੀ ਸਫਾਈਆਂ ਸਾਰੀਆਂ ਕਰ ਲਈਆਂ। ਤਾਂ ਤੋਂ ਜਾਲੇ ਲਾਹੁਣੇ ਆ, ਫਿਰ ਹਜੇ ਫਰਿੱਜ ਸਾਫ਼ ਕਰਨੀ ਆ ਤੇ ਫਿਰ ਉਸ ਤੋਂ ਬਾਅਦ ਚ ਆਪਾਂ ਸਰਫ ਪਾ ਕੇ ਸਾਰਾ ਵਿਹੜਾ ਵੂਹੜਾ ਧੋਵਾਂਗੇ, ਕਮਰੇ ਧੋਵਾਂਗੇ ਸਾਰੇ। ਮੰਦਰ ਦੀ ਸਫਾਈ ਕੱਲ੍ਹ ਨੂੰ ਕਰਾਂਗੇ।
ਗਾਇਸ, ਇੱਧਰ ਆਪਣੀ ਰਸੋਈ ਪੂਰੀ ਕਲੀਨ ਹੋ ਚੁੱਕੀ ਆ, ਪੂਰੀ ਕਲੀਅਰ ਹੋ ਚੁੱਕੀ ਆ, ਬਿਲਕੁਲ ਨਵੇਂ ਵਾਂਗੂ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਸਾਫ਼ ਕਰ ਰਹੇ ਹਾਂ ਹੁਣ ਸਰਫ ਨਾਲ।
ਸੁੱਕੇ ਕੱਪੜੇ ਨਾਲ।
ਸੁੱਕੇ ਕੱਪੜੇ ਨਾਲ। ਬਾਕੀ ਸਾਰਾ ਆਪਣਾ ਸਾਫ਼ ਹੋ ਚੁੱਕਿਆ ਵਾ। ਗਾਇਸ, ਇੱਧਰ ਆਪਣੇ ਸਾਰਾ ਗਾਇਸ ਆਪਣਾ ਇੱਥੇ ਹੋ ਚੁੱਕਿਆ ਵਾ ਸਾਫ਼, ਬਸ ਸਾਫ਼ ਵਗੈਰਾ।
ਸਾਰੀ ਪਾ ਕੇ ਫੇਰ
ਬਾਕੀ ਉਹ ਸਾਰਾ ਆਪਾਂ ਮੰਜੇ ਤੇ ਸੁੱਕਣੇ ਪਾਤੇ ਆ ਇੱਧਰ। ਮੰਮਾ, ਹੋ ਗਿਆ ਸਾਰਾ ਸਾਫ਼?
ਬਸ ਆ ਥੋੜੇ ਰਹਿ ਗਏ ਵੱਡੇ ਵੱਡੇ ਭਾਂਡੇ।
ਵੱਡੇ ਵੱਡੇ ਰਹਿ ਗਏ ਆ।
ਮਾਂਜ ਲਾਂਗੇ ਤੇ ਮੁੜ ਕੇ ਜਾਲੇ ਲਾਵਾਂਗੇ ਤੇ ਫਿਰ ਧੋਵਾਂਗੇ ਸਰਫ ਪਾ ਕੇ। ਫਰਿੱਜ ਧੋਣੀ ਹੈ ਜੇ ਸਾਰੀ।
ਫਿਰ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਹੁਣ ਆਪਾਂ ਭਾਂਡੇ ਰੈਕਾਂ ਦੇ ਵਿੱਚ ਲਗਾ ਰਹੇ ਆਂ ਤੇ ਰਸੋਈ ਆਪਣੀ ਸਾਰੀ ਕਲੀਨ ਹੋ ਚੁੱਕੀ ਵਧੀਆ ਤਰ੍ਹਾਂ, ਐਨ ਸਾਫ਼ ਹੋ ਗਈ ਆ। ਤੇ ਅਸੀਂ ਸੋਚਿਆ ਪਹਿਲਾਂ ਸਾਰੇ ਆਪਾਂ ਰਸੋਈ ਵਾਲੇ ਬਰਤਨ ਸਾਰੇ ਲਗਾ ਲਈਏ ਰੈਕਾਂ ਦੇ ਵਿੱਚ ਤੇ ਡੱਬੇ ਵੀ ਇੱਧਰ ਆਪਾਂ ਕਵਰ ਵਿਛਾ ਕੇ ਡੱਬੇ ਵੀ ਰੱਖ ਲਈਏ, ਫਿਰ ਸਾਰਾ ਸਮਾਨ ਰਸੋਈ ਦਾ ਰੱਖ ਲਈਏ ਤੇ ਫਿਰ ਆਪਾਂ ਬਾਹਰ ਦਾ ਕੰਮ ਕਰਾਂਗੇ, ਕਿਉਂਕਿ ਆਸਾਨ ਹੋ ਜਾਊਗਾ ਫਿਰ ਜੇ ਬਾਹਰ ਦਾ ਖਲਾਰਾ ਸਾਂਭਿਆ ਜਾਊਗਾ ਤੇ ਫਿਰ ਆਪਾਂ ਸਾਰਾ ਦੂਸਰਾ ਆਹ ਜਿਹੜਾ ਖਲਾਰਾ ਸਾਂਭਿਆ ਜਾਵੇ ਭਾਂਡਿਆਂ ਭੁੰਡਿਆਂ ਦਾ, ਫਿਰ ਆਪਾਂ ਕਮਰਿਆਂ ਦੀਆਂ ਸਫਾਈਆਂ ਤੇ ਬਾਹਰ ਦੀਆਂ ਕਰ ਲੈਣੀਆਂ। ਆਹ ਸਾਰੇ ਭਾਂਡੇ ਆਪਾਂ ਅੰਦਰ ਰਸੋਈ ਦੇ ਵਿੱਚ ਰੱਖ ਦੇਣੇ ਆ। ਹਜੇ ਫਰਿੱਜ ਧੋਣੀ ਆ, ਫਰਿੱਜ ਨੂੰ ਵੀ ਆਪਾਂ ਖਾਲੀ ਕਰ ਲਿਆ। ਦੇਖੋ, ਫਰਿੱਜ ਨੂੰ ਵੀ ਧੋ ਲੈਣਾ, ਇੰਨੀ ਗੰਦੀ ਨਹੀਂ ਵੈਸੇ, ਮੈਂ ਥੋੜੇ ਦਿਨ ਪਹਿਲਾਂ ਸਾਫ਼ ਕੀਤੀ ਸੀ। ਹੁਣ ਇੱਕ ਵਾਰੀ ਧੋ ਹੀ ਲੈਣੇ ਪੈਪ ਲਾ ਕੇ। ਪਾਣੀ ਸਾਡੇ ਆ ਨਹੀਂ ਰਿਹਾ, ਪਾਣੀ ਦੀ ਵੇਟ ਹੋ ਰਹੀ ਆ। ਆਹ ਦੇਖੋ, ਪੈਪ ਲਗਾਇਆ ਹੋਇਆ ਵਾ, ਪਾਣੀ ਆ ਨਹੀਂ ਰਿਹਾ। ਪਾਣੀ ਆਊਗਾ ਫਿਰ ਧੋਵਾਂਗੇ। ਜਿਹਦੇ ਨਾਲ ਇਦਾਂ ਹੁੰਦਾ ਵਾ, ਸਫਾਈਆਂ ਕਰ ਰਹੀ ਹੋਈਏ ਤੇ ਪਾਣੀ ਚੱਲ ਜਵੇ, ਕੰਮ ਸਾਰਾ ਵਿੱਚੇ ਰੁਕ ਜਾਂਦਾ। ਹੁਣ ਸਾਡੇ ਨਾਲ ਵੀ ਇਦਾਂ ਹੀ ਹੋਇਆ, ਪਾਣੀ ਚਲ ਗਿਆ ਵਾ ਤੇ ਹੁਣ ਪਾਣੀ ਉਡੀਕਣ ਡਏ ਆ। ਟਾਈਮ ਕਿੰਨਾ ਹੋ ਚੁੱਕਿਆ? ਟਾਈਮ 4:30, 4:45 ਦਾ ਹੋ ਚੱਲਿਆ ਵਾ। ਹਜੇ ਕੰਮ ਸਾਡਾ ਪਿਆ ਵਾ ਸਾਰਾ।
ਹਾਂਜੀ ਗਾਇਸ, ਇੱਥੇ ਆਪਾਂ ਹੁਣ ਉੱਪਰ ਵਿਛਾ ਰਹੇ ਹਾਂ ਕਵਰ ਤੇ ਇੱਥੇ ਆਪਾਂ ਅੱਧੇ ਭਾਂਡੇ ਲਾ ਦਿੱਤੇ ਉੱਤੇ।
ਗਾਇਸ, ਇੱਥੇ ਵੇਖ ਲਿਆ ਵਾ ਆਪਣਾ ਕਵਰ। ਆਹ ਦੇਖੋ ਕਿਹੜਾ ਕਲਰ ਲੈ ਕੇ ਆਏ। ਤੇ ਸਾਰਾ ਆਪਾਂ ਵਿਛਾ ਲਵਾਂਗੇ। ਆਹ ਦੇਖੋ ਗਾਇਸ, ਇੱਥੇ ਆਪਾਂ ਸਾਰਾ ਵਿਛਾਤਾ ਕਵਰ। ਹੁਣ ਆਪਾਂ ਇੱਥੇ ਸਾਰੇ ਭਾਂਡੇ ਲਾ ਲਾਂਗੇ। ਗਾਇਸ, ਇੱਥੇ ਆਪਣਾ ਇੰਨਾ ਸਮਾਨ ਇੱਥੇ ਪਿਆ ਵਾ, ਉਧਰ ਬਾਹਰ ਵੀ ਪਿਆ ਹੋਇਆ ਵਾ। ਤੇ ਗਾਇਸ, ਮੰਮਾ, ਗਾਇਸ, ਮੇਰੀ ਹਾਲਤ ਦੇਖੋ ਕੀ ਹੋ ਚੁੱਕੀ ਆ, ਸਾਰੀ ਮੈਂ ਗਿੱਲੀ ਹੋ ਚੁੱਕੀ ਆ। ਉਧਰ ਮੰਮਾ ਦੇਖੋ।
ਅੱਜ ਸਾਡਾ ਬੁਰਾ ਹਾਲ ਹੋਇਆ ਹੈ ਕੰਮ ਕਰ ਕਰਕੇ ਘਰ ਦਾ।
ਗਾਇਸ, ਕੱਲ ਨੂੰ ਮੇਰਾ ਪੇਪਰ ਆ, ਹਜੇ ਤੱਕ ਕੋਈ ਰਿਵੀਜ਼ਨ ਨਹੀਂ ਹੋਈ। ਆਪਾਂ ਸਮਾਨ ਚੱਕਦੇ ਪਏ ਆ। ਇਹ ਇੱਧਰ ਆਪਾਂ ਸਮਾਨ ਲੈ ਕੇ ਜਾ ਰਹੇ ਆ। ਗਾਇਸ, ਰਸੋਈ ਨਵੀਂ ਜਿੱਦਾਂ ਬਣ ਗਈ ਆ। ਹਾਂ ਗਾਇਸ, ਇੱਥੇ ਆਪਾਂ ਹੁਣ ਰਸੋਈ ਦਾ ਸਾਰਾ ਸਮਾਨ ਟਿਕਾ ਦਿੱਤਾ ਵਾ। ਤੁਸੀਂ ਦੇਖ ਸਕਦੇ ਹੋ ਇੱਦਾਂ ਕਿ ਟਿਕਾਣ ਤੋਂ ਬਾਅਦ ਹੁਣ ਸਾਰੇ ਕਰ ਰਹੇ ਨੇ ਇੱਥੇ ਪੇਟ ਪੂਜਾ। ਇੱਥੇ ਸਾਰੇ ਕਰ ਰਹੇ ਨੇ ਹੁਣ ਪੇਟ ਪੂਜਾ। ਨੂਡਲਸ ਖਾ ਰਹੇ ਨੇ ਸਾਰੇ। ਉਧਰ ਗਾਇਸ, ਮਾਮੇ ਖਾ ਰਹੇ ਨੇ। ਐਵੀ ਵੀ ਖਾ ਰਿਹਾ ਵਾ ਨੂਡਲ। ਗਾਇਸ, ਇੱਥੇ ਆਪਣੀ ਸਾਰੀ ਸਫਾਈ ਹੋ ਚੁੱਕੀ ਆ। ਇੱਥੇ ਆਪਾਂ ਗਾਇਸ ਹੁਣ ਧਨੀਆ, ਮੂੰਗੀ ਮਸਰੀ ਦੀ ਦਾਲ ਰਾਤ ਦੀ ਰੋਟੀ ਲਈ। ਇੱਥੇ ਕੁਝ ਭਾਂਡੇ ਹੋਏ ਸੀ, ਉਹ ਵੀ ਆਪਾਂ ਮਾਂਜਦੇ ਆ। ਤੇ ਇੱਥੇ ਗਾਇਸ ਸਾਰਾ ਹੋ ਚੁੱਕਿਆ ਰਸੋਈ ਦਾ ਬਾਹਰ ਦਾ। ਇੱਥੇ ਵੀ ਸਾਰਾ ਸਾਫ਼ ਹੋ ਚੁੱਕਿਆ ਵਾ ਤੇ ਅਸੀਂ ਸਾਫ਼ ਸਫਾਈ ਕਰਕੇ ਬਾਬਾ ਦੀਪ ਸਿੰਘ ਜੀ ਦੀ ਜੋਤ ਲਗਾ ਦਿੱਤੀ ਆ, ਲਗਾ ਦਿੱਤੀ ਆ। ਤੇ ਆਪਾਂ ਬਰਫੀ ਦਾ ਪ੍ਰਸ਼ਾਦ ਦਾ ਭੋਗ ਲਾਤਾ ਵਾ। ਕਮਰਾ ਵੀ ਸਾਰਾ ਕਲੀਅਰ ਸਾਫ਼ ਹੋ ਚੁੱਕਿਆ ਵਾ। ਫਰਸ਼ ਤੇ ਆਪਾਂ ਸਾਰਾ ਪੋਚਾ ਪੂਚਾ ਲਾਤਾ। ਬਾਹਰ ਵੀ ਸਾਰਾ ਆਪਣਾ ਸਾਫ਼ ਹੋ ਚੁੱਕਿਆ ਵਾ। ਇੱਥੇ ਬਾਹਰ ਆਪਣਾ ਵਿਹੜਾ ਵੂਹੜਾ ਸਾਰਾ ਸਾਫ਼ ਹੋ ਚੁੱਕਿਆ ਵਾ।
ਇੱਧਰੋਂ ਵੀ ਸਾਰੀਆਂ ਸਾਫ਼ ਸਫਾਈਆਂ ਆਪਾਂ ਕਰ ਲਈਆਂ ਤੇ ਬਾਹਰੋਂ ਵੀ ਹੋ ਚੁੱਕੀਆਂ ਸਾਰੀਆਂ ਸਫਾਈਆਂ। ਧੋਆ ਧਵਾਈਆ ਸਾਰਾ ਕਰ ਲਿਆ, ਫਰਿੱਜ ਵੀ ਸਾਫ਼ ਕਰ ਲਈ ਚੰਗੀ ਤਰ੍ਹਾਂ। ਫਰਿੱਜ ਨੂੰ ਵੀ ਆਪਾਂ ਧੋ ਲਿਆ ਚੰਗੀ ਤਰ੍ਹਾਂ। ਦੇਖੋ, ਫਰਿੱਜ ਵੀ ਆਪਾਂ ਕਲੀਨ ਕਰ ਲਈ ਚੱਜ ਨਾਲ ਤੇ ਸਾਰੀਆਂ ਸਾਫ਼ ਸਫਾਈਆਂ ਹੋ ਗਈਆਂ। ਤੇ ਹੁਣ ਵਲੌਗ ਦਾ ਕਰਦੇ ਹਾਂ ਜੀ ਐਂਡ। ਤੇ ਤੁਹਾਨੂੰ ਵਧੀਆ ਲੱਗਾ ਹੋਵੇ ਅੱਜ ਦਾ ਵਲੌਗ ਸਾਡਾ ਤੇ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।